ਇੰਨੀ ਜ਼ਿਆਦਾ ਮਿੱਟੀ ਹੋਣ ਦੇ ਬਾਵਜੂਦ ਇੰਨੀ ਜ਼ਿਆਦਾ ਰੇਤਾ ਘਰ ਦੇ ਵਿੱਚ ਭਰ ਜਾਣ ਦੇ ਕਾਰਨ ਔਰ ਵੱਡੀ ਤਾਦਾਦ ਦੇ ਵਿੱਚ ਪਾਣੀ ਨੇ ਇਹਨਾਂ ਦਾ ਘਰ ਕਿਵੇਂ ਨੁਕਸਾਨਿਆ। ਇੱਧਰਲੀਆਂ ਅੰਦਰਲੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਰਤੋਂ ਵਾਲਾ ਸਾਜੋ ਸਮਾਨ ਸੀ, ਪੱਖਾ ਸੀ, ਕੂਲਰ ਸੀ, ਏਸੀ ਸੀ, ਉਹ ਸਾਰਾ ਕੁਝ ਤਬਾਹ ਹੁੰਦਾ ਹੋਇਆ ਨਜ਼ਰ ਆ ਰਿਹਾ। ਇਹ ਜਿਹੜੇ ਮੰਜੇ ਨੇ, ਇਹਨਾਂ ਦੇ ਵਿੱਚ ਵੀ ਮਿੱਟੀ ਭਰੀ ਹੋਈ ਹੈ। ਇਹ ਜਿਹੜੇ ਘਰ ਦੀ ਵਰਤੋਂ ਵਾਲੇ ਬਰਤਨ ਸਨ, ਉਹ ਵੀ ਇੱਥੇ ਮਿੱਟੀ ਦੇ ਨਾਲ ਪੂਰੇ ਜੰਮੇ ਹੋਏ ਨਜ਼ਰ ਆ ਰਹੇ ਨੇ।
ਬਾਕੀ ਜਦੋਂ ਇੱਥੇ ਆਏ ਆ, ਪਾਣੀ ਬੜਾ ਜ਼ਿਆਦਾ ਸੀ ਤੇ ਤੈਰ ਕੇ ਇੱਥੇ ਆਏ ਤੇ ਇੱਥੇ ਵੀ ਤਿੰਨ ਚਾਰ ਪਸ਼ੂ ਜਿਹੜੇ ਸੀ ਉਹ ਮਰੇ ਪਏ ਸੀ। ਫਿਰ ਉਹਨਾਂ ਨੂੰ ਪਾਣੀ ਦੇ ਵਿੱਚ ਜਿਹੜਾ ਸੀ ਅਸੀਂ ਵਹਾ ਦਿੱਤਾ ਤੇ ਬਾਕੀ ਸਾਨੂੰ ਪਸ਼ੂ ਜਿਹੜੇ ਉਹ ਨਹੀਂ ਲੱਭੇ। ਅਸੀਂ ਤਕਰੀਬਨ ਸਾਰੇ ਹੀ ਇਹ ਜਿਹੜੇ ਬੰਨ ਸੀ, ਜਿਹੜੀਆਂ ਉੱਚੀਆਂ ਥਾਵਾਂ ਸੀ, ਉਹ ਸਾਰੀਆਂ ਫੋਲ ਲਈਆਂ।
ਕਿੰਨੇ ਪਸ਼ੂ ਸੀ?
ਸਾਡੇ ਕੋਲ 16 ਪਸ਼ੂ ਸੀ।
16 ਦੇ ਵਿੱਚੋਂ ਇੱਕੋ ਮਿਲਿਆ ਇਕੱਲਾ?
ਬਚਿਆ ਬਸ। ਇੱਕ ਕਿੱਲਾ ਛੱਡ ਕੇ ਇੱਕ ਮਰਲੇ ਦੀ ਵੀ ਜਿਹੜੀ ਆ ਉਹ ਫਸਲ ਨਹੀਂ ਹੈਗੀ। ਜਿਹੜੇ ਸਾਡੇ ਅਸੀਂ ਖਾਣ ਲਈ ਅਨਾਜ ਰੱਖਦੇ ਆ, ਅਨਾਜ ਵੀ ਜਿਹੜਾ ਉਹ ਪਾਣੀ ਨੇ ਖਰਾਬ ਕਰਤਾ ਆ।
ਕਿੰਨਾ ਕਿੰਨਾ ਪਾਣੀ ਸੀਗਾ ਤੁਹਾਡੇ ਘਰ 'ਚ?
ਇੱਥੇ ਕੋਈ 7 ਫੁੱਟ ਦੇ ਰਾਊਂਡ ਪਾਣੀ ਇੱਥੇ ਜਿਹੜਾ ਆ ਉਹ ਚੱਲ ਚੁੱਕਿਆ ਆ। ਜਿੰਨਾ ਚਿਰ ਜਿਹੜੇ ਅੱਗੇ ਬੰਨ ਨਹੀਂ ਟੁੱਟੇ ਤੇ ਓਨਾ ਚਿਰ ਪਾਣੀ ਇੱਥੇ ਇਕੱਠਾ ਹੁੰਦਾ ਗਿਆ। ਜਦੋਂ ਬੰਨ ਟੁੱਟੇ, ਉੱਪਰ ਦੀ ਪਾਣੀ ਜਾ ਕੇ ਬੰਨਾਂ ਦੇ ਦੀ ਫਿਰ ਥਾਂ ਥਾਂ ਤੋਂ ਜਿੱਥੋਂ ਕਮਜ਼ੋਰ ਲੱਗੇ ਬੰਨ, ਉੱਥੋਂ ਟੁੱਟ ਕੇ ਫਿਰ ਪਾਣੀ ਹੌਲੀ ਹੌਲੀ ਜਿਹੜਾ ਸੀ ਘਟਣ ਲੱਗਾ। ਅਸੀਂ ਕਦੀ ਸੁਣਿਆ ਹੀ ਨਹੀਂ ਸੀ। 1988 ਦੇ ਵਿੱਚ ਜਦੋਂ ਕਿਤੇ ਫਲੱਡ ਆਇਆ ਸੀ, ਉਹ ਵੀ ਜਿਹੜੇ ਸਾਡੇ ਯੋਧੇ ਸੀ ਉਹਨਾਂ ਨੂੰ ਖਤਮ ਕਰਨ ਵਾਸਤੇ ਗੌਰਮੈਂਟ ਨੇ ਜਿਹੜਾ ਸੀ ਪਾਣੀ ਇੱਕਦਮ ਛੱਡਿਆ ਸੀ ਤੇ ਉਸ ਤੋਂ ਬਾਅਦ ਆ ਤੇ ਕਦੀ ਪਾਣੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਤੇ ਨਾ ਕੋਈ ਇਸ ਚੀਜ਼ ਦਾ ਆਈਡੀਆ ਸੀ ਕਿ ਇੰਨਾ ਜ਼ਿਆਦਾ ਪਾਣੀ ਆ ਸਕਦਾ ਹੈ ਤੇ ਇੰਨਾ ਨੁਕਸਾਨ ਕਰ ਸਕਦਾ ਹੈ।
ਤਹਿਸ ਨਹਿਸ ਹੋ ਗਿਆ ਆ। ਹੁਣ ਤਾਂ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਕੱਲ੍ਹ ਨੂੰ ਚਲੋ ਰਾਸ਼ਨ ਬਥੇਰਾ ਆ ਗਿਆ, ਹੁਣ ਇਹਨਾਂ ਜ਼ਿਮੀਂਦਾਰਾਂ ਦੀ ਸਾਰ ਲਈ ਜਾਏ ਵੀ ਜੇ ਮਿੱਟੀ ਦੀ ਲੋੜ ਆ, ਮਿੱਟੀ ਬੰਨ੍ਹ ਬੰਨੇ ਜਾਣ, ਜੇ ਡੀਜ਼ਲ ਦੀ ਲੋੜ ਪੈਣੀ। ਕਈ ਲੋਕ ਤਾਂ ਇਸ ਏਰੀਏ 'ਚ ਇੱਦਾਂ ਦੇ ਨੇ ਵੀ ਆਪਣੀ ਕਣਕ ਨਹੀਂ ਬੀਜ ਸਕਦੇ, ਇੰਨੇ ਕੁ ਮਤਲਬ ਮਾਤੜ ਲੋਕ।
ਚੁਣੌਤੀ ਹੈ ਇੱਥੋਂ ਦੀ ਸੰਗਤ ਨੂੰ, ਇਹ ਵੱਡੀ ਚੁਣੌਤੀ ਆਈ ਹੈ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ, ਸਾਡੇ ਸਿੱਖ ਭਰਾਵਾਂ ਨੂੰ, ਕਿ ਉਹਨਾਂ ਦੀ ਫਸਲ ਦੇ ਵਿੱਚ ਕਿੱਡੇ ਵੱਡੇ ਪੱਧਰ 'ਤੇ ਰੇਤਾ ਆ ਚੁੱਕਾ ਹੈ ਔਰ ਕਿੰਨੇ ਪਸ਼ੂ ਜਿਹੜੇ ਆ ਉਹਨਾਂ ਦੇ ਰੁੜ ਚੁੱਕੇ ਨੇ, ਪਸ਼ੂ ਮਰ ਚੁੱਕੇ ਨੇ। ਜਿਹੜੀ ਥਾਂ 'ਤੇ ਆਪਾਂ ਇਸ ਵੇਲੇ ਖੜ੍ਹੇ ਹਾਂ, ਜਿਹੜੀ ਲੋਕੇਸ਼ਨ 'ਤੇ ਆਪਾਂ ਇਸ ਵੇਲੇ ਖੜ੍ਹੇ ਹਾਂ, ਇੱਥੇ ਕਿੰਨੀ ਬਦਬੂ ਆ ਰਹੀ ਹੈ, ਕਿੱਡੀ ਗੰਦਗੀ ਆ ਰਹੀ ਆ ਅਤੇ ਕਿੰਨੇ ਇੱਥੇ ਰਾਹ 'ਚ ਪਸ਼ੂ ਮਰੇ ਹੋਏ ਨੇ। ਇਸ ਵੇਲੇ ਇਸ ਭਰਾਵਾਂ ਦੇ ਨਾਲ ਖੜ੍ਹਨ ਦੀ ਬੜੀ ਵੱਡੀ ਜ਼ਰੂਰਤ ਆ। ਸੋ ਸਾਡੇ ਕੋਲ ਅਸੀਂ ਵੀ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਅਸੀਂ ਸਾਰੇ ਵਲੰਟੀਅਰ ਸਿੰਘ ਹਾਂ, ਅਸੀਂ ਟੀਮਾਂ ਬਣਾ ਕੇ ਆਪਣਾ ਕੰਮ ਕਰ ਰਹੇ ਹਾਂ ਔਰ ਉਸ ਦੇ ਵਿੱਚ ਅਸੀਂ ਜੋ ਵੀ ਲੋੜੀਂਦੀ ਰਿਕੁਆਇਰਮੈਂਟ ਆ, ਜੋ ਵੀ ਸੰਗਤ ਦੀ ਮੰਗ ਹੈ, ਜਿਸ ਤਰ੍ਹਾਂ ਮੰਜੇ, ਬਿਸਤਰੇ, ਕੱਪੜੇ, ਰਾਸ਼ਨ ਹੈ ਨਾ, ਇਹ ਚੀਜ਼ਾਂ ਜਿਸ ਥਾਂ 'ਤੇ ਹਜੇ ਨਹੀਂ ਪਹੁੰਚੀਆਂ, ਕੁਝ ਅਜਿਹੀਆਂ ਲੋਕੇਸ਼ਨਾਂ ਹੈਗੀਆਂ ਨੇ ਜਿੱਥੇ ਹਜੇ ਇਹ ਚੀਜ਼ਾਂ ਨਹੀਂ ਪਹੁੰਚੀਆਂ। ਕੁਝ ਥਾਵਾਂ 'ਤੇ ਤਾਂ ਸਿੱਖ ਸੰਗਤ ਨੇ ਹੜ੍ਹ ਹੀ ਲਾ ਦਿੱਤੇ ਲੰਗਰਾਂ ਦੇ।
ਅੰਦਰਲੇ ਪਾਸੇ ਤੋਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਇੰਨੀ ਜ਼ਿਆਦਾ ਮਿੱਟੀ ਹੋਣ ਦੇ ਬਾਵਜੂਦ ਇੰਨੀ ਜ਼ਿਆਦਾ ਰੇਤਾ ਘਰ ਦੇ ਵਿੱਚ ਭਰ ਜਾਣ ਦੇ ਕਾਰਨ ਔਰ ਵੱਡੀ ਤਾਦਾਦ ਦੇ ਵਿੱਚ ਪਾਣੀ ਨੇ ਇਹਨਾਂ ਦਾ ਘਰ ਕਿਵੇਂ ਨੁਕਸਾਨਿਆ। ਇੱਧਰਲੀਆਂ ਅੰਦਰਲੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਰਤੋਂ ਵਾਲਾ ਸਾਜੋ ਸਮਾਨ ਸੀ, ਪੱਖਾ ਸੀ, ਕੂਲਰ ਸੀ, ਏਸੀ ਸੀ, ਉਹ ਸਾਰਾ ਕੁਝ ਤਬਾਹ ਹੁੰਦਾ ਹੋਇਆ ਨਜ਼ਰ ਆ ਰਿਹਾ। ਇਹ ਜਿਹੜੇ ਮੰਜੇ ਨੇ, ਇਹਨਾਂ ਦੇ ਵਿੱਚ ਵੀ ਮਿੱਟੀ ਭਰੀ ਹੋਈ ਹੈ। ਇਹ ਜਿਹੜੇ ਘਰ ਦੀ ਵਰਤੋਂ ਵਾਲੇ ਬਰਤਨ ਸਨ, ਉਹ ਵੀ ਇੱਥੇ ਮਿੱਟੀ ਦੇ ਨਾਲ ਪੂਰੇ ਜੰਮੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸੇ ਨੂੰ ਲੈ ਕੇ ਇਸ ਘਰ ਦੇ ਪਰਿਵਾਰ ਦੇ ਵਿੱਚੋਂ ਇੱਕ ਨੌਜਵਾਨ ਹੈ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਇੱਥੋਂ ਦੇ ਰਹਿਣ ਵਾਲੇ ਅਸੀਂ।
ਤੇ ਤੁਸੀਂ ਪਹਿਲਾਂ ਜੱਦੀ ਰਹੇ ਹੋ ਕਿ ਇਹ ਪਹਿਲੀ ਵਾਰੀ ਜ਼ਮੀਨ ਖਰੀਦ ਕੇ?
ਅਸੀਂ ਜ਼ਮੀਨ ਖਰੀਦੀ ਆ, ਸਾਨੂੰ ਥੋੜਾ ਚਿਰ ਹੀ ਹੋਇਆ ਜੇ ਇੱਥੇ ਰਹਿੰਦਿਆਂ ਨੂੰ, ਤਕਰੀਬਨ ਸਾਲ ਡੇਢ ਸਾਲ ਹੀ ਹੈ ਜਿਹੜਾ।
ਪਹਿਲਾਂ ਕਿੱਥੇ ਰਹਿੰਦੇ ਸੀ?
ਪਹਿਲਾਂ ਅਸੀਂ ਰਹਿੰਦੇ ਸੀ ਪਠਾਨਕੋਟ।
ਉੱਥੋਂ ਇੱਥੇ ਵਸੇਬਾ ਕਰਨ ਦਾ ਕਾਰਨ ਕੀ ਸੀਗਾ?
ਉੱਥੋਂ ਨਾ ਬ੍ਰਦਰ ਦੇ ਨਾ ਲੰਗਸ ਦੇ ਵਿੱਚ ਨਾ ਫੰਗਸ ਲੱਗ ਜਾਂਦੀ ਸੀ ਤੇ ਉਹਦਾ ਨਾ ਟ੍ਰੀਟਮੈਂਟ PGI ਤੋਂ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ। ਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇਹਨੂੰ ਨਾ ਜਿੱਥੋਂ ਪਹਿਲਾਂ, ਵੈਸੇ ਸਾਡੇ ਇੱਥੇ ਰਮਦਾਸ ਦੇ ਲਾਗੇ ਨਾ ਬੌਲੀ ਪਿੰਡ ਸੀ, ਉੱਥੋਂ ਦੇ ਰਹਿਣ ਵਾਲੇ ਹਾਂ। ਉਹਨਾਂ ਨੇ ਸਾਨੂੰ ਕਿਹਾ ਕਿ ਜਿਸ ਜਗ੍ਹਾ ਤੇ ਇਹਦਾ ਜਨਮ ਹੋਇਆ ਨਾ, ਤੇ ਇਹਨੂੰ ਉਸ ਏਰੀਆ ਦੇ ਵਿੱਚ ਲੈ ਜਾਓ ਤੇ ਇਹਦਾ ਫਰਕ ਪੈ ਸਕਦਾ ਆ, ਕਿਉਂਕਿ ਇਹਨੂੰ ਨਾ ABPA ਨਾਂ ਦੀ ਬਿਮਾਰੀ ਆ, ਉਹਦਾ ਕੋਈ ਇਲਾਜ ਨਹੀਂ ਹੈਗਾ ਤੇ ਉਹ ਵੀ ਸਿਰਫ ਮਤਲਬ ਕਿ ਆਕਸੀਜਨ ਦੇ ਉੱਪਰ ਹੀ ਆ ਕਿ ਜੇ ਉਹ ਆਕਸੀਜਨ ਬਾਹਰੀ ਨਹੀਂ ਲੈਂਦਾ ਤੇ ਫਿਰ ਉਹਦੀ ਜਿਹੜੀ ਸੈਚੂਰੇਸ਼ਨ ਘਟਦੀ ਜਾਂਦੀ ਆ ਤੇ ਉਹਨੂੰ ਸਾਹ ਲੈਣ 'ਚ ਤੰਗੀ ਆ ਜਾਂਦੀ ਆ।
ਇਹ ਜਿਹੜਾ ਜਿੰਨਾ ਵੀ ਤੁਹਾਡਾ ਘਰ ਦਾ ਨੁਕਸਾਨ ਹੋ ਗਿਆ, ਤਾਂ ਇਸ ਚੀਜ਼ ਦਾ ਆਈਡੀਆ ਸੀ ਤੁਹਾਨੂੰ ਕਿ ਪਾਣੀ ਇੰਨੀ ਜਲਦੀ ਘਰ ਦੇ ਵਿੱਚ ਆ ਜਾਊਗਾ?
ਨਹੀਂ, ਇਹੋ ਜਿਹਾ ਕੋਈ ਆਈਡੀਆ ਨਹੀਂ ਸੀ, ਕਿਉਂਕਿ ਅਸੀਂ ਕਦੀ ਸੁਣਿਆ ਹੀ ਨਹੀਂ ਸੀ। 1988 ਦੇ ਵਿੱਚ ਜਦੋਂ ਕਿਤੇ ਫਲੱਡ ਆਇਆ ਸੀ, ਉਹ ਵੀ ਜਿਹੜੇ ਸਾਡੇ ਯੋਧੇ ਸੀ ਉਹਨਾਂ ਨੂੰ ਖਤਮ ਕਰਨ ਵਾਸਤੇ ਗੌਰਮੈਂਟ ਨੇ ਜਿਹੜਾ ਸੀ ਪਾਣੀ ਇੱਕਦਮ ਛੱਡਿਆ ਸੀ ਤੇ ਉਸ ਤੋਂ ਬਾਅਦ ਆ ਤੇ ਕਦੀ ਪਾਣੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਤੇ ਨਾ ਕੋਈ ਇਸ ਚੀਜ਼ ਦਾ ਆਈਡੀਆ ਸੀ ਕਿ ਇੰਨਾ ਜ਼ਿਆਦਾ ਪਾਣੀ ਆ ਸਕਦਾ ਹੈ ਤੇ ਇੰਨਾ ਨੁਕਸਾਨ ਕਰ ਸਕਦਾ ਆ।
ਕਿੰਨਾ ਕਿੰਨਾ ਪਾਣੀ ਸੀਗਾ ਤੁਹਾਡੇ ਘਰ 'ਚ?
ਇੱਥੇ ਕੋਈ 7 ਫੁੱਟ ਦੇ ਰਾਊਂਡ ਪਾਣੀ ਇੱਥੇ ਜਿਹੜਾ ਆ ਉਹ ਚੱਲ ਚੁੱਕਿਆ ਆ। ਜਿੰਨਾ ਚਿਰ ਜਿਹੜੇ ਅੱਗੇ ਬੰਨ ਨਹੀਂ ਟੁੱਟੇ ਤੇ ਓਨਾ ਚਿਰ ਪਾਣੀ ਇੱਥੇ ਇਕੱਠਾ ਹੁੰਦਾ ਗਿਆ। ਜਦੋਂ ਬੰਨ ਟੁੱਟੇ, ਉੱਪਰ ਦੀ ਪਾਣੀ ਜਾ ਕੇ ਬੰਨਾਂ ਦੇ ਉਹਦੀ ਫਿਰ ਥਾਂ ਥਾਂ ਤੋਂ ਜਿੱਥੋਂ ਕਮਜ਼ੋਰ ਲੱਗੇ ਬੰਨ, ਉੱਥੋਂ ਟੁੱਟ ਕੇ ਫਿਰ ਪਾਣੀ ਹੌਲੀ ਹੌਲੀ ਜਿਹੜਾ ਸੀ ਘਟਣ ਲੱਗਾ। ਤੇ ਪਾਣੀ ਘਟਦਿਆਂ ਵੀ ਸਿਰਫ ਅਜੇ ਆ 3 ਕੁ ਦਿਨ ਹੋਏ ਆ ਕਿ ਇੱਥੋਂ ਪਾਣੀ ਜਿਹੜਾ ਆ ਉਹ ਸੁੱਕਾ ਆ।
ਕਿੰਨੇ ਕੁ ਚਿਰ 'ਚ ਜਿਹੜਾ ਕੋਈ ਸਮਾਂ ਪੀਰੀਅਡ ਹੋਏਗਾ ਕਿ ਕਿੰਨੇ ਕੁ ਟਾਈਮ 'ਚ ਜਿਹੜਾ ਤੁਹਾਡੇ ਘਰ 'ਚ ਪਾਣੀ ਭਰ ਗਿਆ ਸੀਗਾ?
ਇਹ ਕੋਈ ਇੰਨਾ ਕੁ ਟਾਈਮ ਲੱਗਾ ਸੀ ਕਿ ਥੋੜਾ ਸਮਾਨ ਸੀ ਨਾ ਜਿਹੜਾ, ਤੇ ਮੈਂ ਇਹਨੂੰ ਪਹਿਲਾਂ ਦੇ ਪਸ਼ੂ ਵੈਸੇ ਸਾਡੇ ਮੋਸਟਲੀ ਖੁੱਲੇ ਹੀ ਰਹਿੰਦੇ ਆ, ਅਸੀਂ ਬੰਨ੍ਹਦੇ ਨਹੀਂ ਗੇ, ਤੇ ਇੱਕ ਅੱਧਾ ਪਸ਼ੂ ਬੱਝਾ ਸੀ ਤੇ ਉਹਨੂੰ ਖੋਲਿਆ ਤੇ ਘਰ ਦਾ ਸਮਾਨ ਜਿਹੜਾ ਸੀ ਨਾ ਮੈਂ ਥੋੜਾ ਇਹਨੂੰ ਉੱਪਰ ਰੱਖਣ ਲੱਗ ਪਿਆ ਵੀ ਚੱਲ ਜੇ ਪਾਣੀ ਆਊਗਾ, ਕੋਈ 2-4 ਫੁੱਟ ਪਾਣੀ ਹੋਊਗਾ ਤੇ ਉਹ ਨੁਕਸਾਨ ਨਹੀਂ ਕਰੂਗਾ। ਔਰ ਇੰਨੇ ਰੱਖਦਿਆਂ ਰੱਖਦਿਆਂ ਹੀ ਜਦੋਂ ਮੈਂ ਇੱਥੋਂ ਵਾਪਸ ਚੱਲਿਆ ਤੇ ਮੇਰੇ ਗਲ ਗਲ ਪਾਣੀ ਹੋ ਗਿਆ ਸੀ।
ਤੇ ਸ਼ਾਇਦ ਕੋਈ 5-7 ਮਿੰਟ ਪਾਣੀ ਨੇ ਜਿਹੜੇ ਲਾਏ ਆ ਉੱਪਰ ਜਾਣ ਲੱਗਿਆਂ।
ਕੱਢਿਆ ਵੀ ਤੁਹਾਨੂੰ ਕਿਸੇ ਨੇ ਬਾਹਰ ਕਿ ਤੁਸੀਂ ਸੇਫ ਚੱਲ ਜਾਓ?
ਹਾਂ, ਸਾਡੇ ਵੀਰ ਉਹਨਾਂ ਨੇ ਜਿਹੜਾ ਅਸੀਂ ਇੱਥੋਂ ਬੰਨ੍ਹ 'ਤੇ ਚੜ੍ਹ ਗਏ ਹਾਂ, ਤੁਸੀਂ ਦੇ ਉੱਪਰ ਚੜ੍ਹ ਗਏ ਹਾਂ, ਤੇ ਉਸ ਤੋਂ ਬਾਅਦ ਆ ਨਾ ਅੱਗੋਂ ਸਾਡੇ ਵੀਰ ਹੋਣੀ ਆ ਤੇ ਇਹ ਸਾਨੂੰ ਰਾਤ ਫਿਰ ਲੈ ਕੇ ਗਏ ਸੀ। ਇਹਨਾਂ ਦੀ ਲੇਬਰ ਹੀ ਬੰਬੀ ਤੇ, ਇਹ ਉਹਨਾਂ ਨੂੰ ਲੈਣ ਆਏ ਤੇ ਨਾਲ ਹੀ ਇਹ ਫਿਰ ਸਾਨੂੰ ਜਿਹੜੇ ਅਸੀਂ ਇੱਥੋਂ ਲੈ ਕੇ ਗਏ, ਕਿਉਂਕਿ ਪਾਣੀ ਨਾ ਸੜਕ ਦੇ ਉੱਪਰ ਦੀ ਹੋ ਗਿਆ, ਇਹਦਾ ਪਾਣੀ ਦਾ ਰਫਤਾਰ ਬੜੀ ਤੇਜ਼ ਸੀ, ਪੈਰ ਨਹੀਂ ਲੱਗਦੇ ਇਕੱਲੇ ਜਾਣੇ ਦੇ। ਫਿਰ ਇਹ ਵੀਰ ਹੋਣਾਂ ਨੇ ਫੜ ਕੇ ਦੋ ਚਾਰ ਜਾਣਿਆਂ ਨੇ ਤੇ ਫਿਰ ਜਿੱਦਾਂ ਚੈਨ ਟਾਈਪ ਬਣਾ ਕੇ ਤੇ ਫਿਰ ਉੱਥੋਂ ਅਸੀਂ ਜਿਹੜੇ ਬਾਹਰ ਨਿਕਲੇ।
ਜਿਵੇਂ ਇੱਧਰਲੇ ਪਾਸੇ ਖੁਰਲੀਆਂ ਜਾਂ ਪਸ਼ੂਆਂ ਵਾਲਾ ਵਾੜਾ ਜਿਹੜਾ ਨਜ਼ਰ ਆ ਰਿਹਾ, ਤਾਂ ਇਸ ਵੇਲੇ ਜਿਹੜੇ ਪਸ਼ੂ ਨੇ ਤੁਹਾਡੇ ਉਹ ਕਿੱਥੇ ਨੇ, ਕੀ ਹੋਇਆ ਪਸ਼ੂਆਂ ਦੇ ਨਾਲ?
ਇਹ ਜਦੋਂ ਅਸੀਂ ਗਏ ਆ ਤੇ 3-4 ਦਿਨ ਬਾਅਦ ਆ ਕੇ ਵੇਖਿਆ ਆ ਤੇ ਸਾਨੂੰ ਇੱਕ ਪਸ਼ੂ ਜਿਹੜਾ ਸੀ ਉਹ ਲੱਭਾ ਆ, ਉਹ ਵੀ ਬੰਨ੍ਹ ਦੇ ਉੱਪਰ, ਉਹਨੂੰ ਸੂਈ ਨੂੰ ਅਜੇ 2 ਕੁ ਦਿਨ ਹੀ ਹੋਏ ਸੀ ਤੇ ਉਹਦਾ ਬੱਚਾ ਤੇ ਮੱਝ ਸੀ ਉਹ ਉੱਪਰ ਸੀ। ਬਾਕੀ ਜਦੋਂ ਇੱਥੇ ਆਏ ਆ ਪਾਣੀ ਬੜਾ ਜ਼ਿਆਦਾ ਸੀ ਤੇ ਤੈਰ ਕੇ ਇੱਥੇ ਆਏ ਤੇ ਇੱਥੇ ਵੀ 3-4 ਪਸ਼ੂ ਜਿਹੜੇ ਸੀ ਉਹ ਮਰੇ ਪਏ ਸੀ। ਫਿਰ ਉਹਨਾਂ ਨੂੰ ਪਾਣੀ ਦੇ ਵਿੱਚ ਜਿਹੜਾ ਸੀ ਅਸੀਂ ਵਹਾ ਦਿੱਤਾ ਤੇ ਬਾਕੀ ਸਾਨੂੰ ਪਸ਼ੂ ਜਿਹੜੇ ਉਹ ਨਹੀਂ ਲੱਭੇ। ਅਸੀਂ ਤਕਰੀਬਨ ਸਾਰੇ ਹੀ ਜਿਹੜੇ ਬੰਨ੍ਹ ਸੀ, ਜਿਹੜੀਆਂ ਉੱਚੀਆਂ ਥਾਵਾਂ ਸੀ, ਉਹ ਸਾਰੀਆਂ ਫੋਲ ਲਈਆਂ।
ਕਿੰਨੇ ਪਸ਼ੂ ਸੀਗੇ?
ਸਾਡੇ ਕੋਲ 16 ਪਸ਼ੂ ਸੀ।
16 ਦੇ ਵਿੱਚੋਂ ਇੱਕੋ ਮਿਲਿਆ ਇਕੱਲਾ?
ਇੱਕੋ ਬਚਿਆ ਬਸ, ਬਾਕੀ ਜਿਹੜੇ ਆ ਉਹ ਪਾਣੀ ਲੈ ਗਿਆ।
ਖੇਤੀ ਵੀ ਸੀਗੀ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ 22 ਕਿੱਲਿਆਂ ਦੀ ਖੇਤੀ ਆ ਤੇ ਵਿੱਚ ਫਸਲਾਂ ਸੀ, ਪੱਠੇ ਸੀ, ਝੋਨਾ ਸੀ, ਪਾਪੂਲਰ ਸੀ ਤੇ ਪਾਪੂਲਰ ਵੀ ਕਾਫੀ ਜਿਹੜੇ ਆ ਉਹ ਤਬਾਹ ਹੋ ਗਏ ਆ।
ਕਿੰਨੇ ਕਿੱਲੇ ਦੀ?
ਕੁਛ 400-500 ਬੂਟਾ ਜਿਹੜਾ ਆ ਉਹ ਖਤਮ ਹੋ ਗਿਆ ਵਿੱਚੋਂ।
22 ਕਿੱਲਿਆਂ ਚੋਂ ਇੱਕ ਵੀ ਕਿੱਲੇ ਦੀ ਕੋਈ ਫਸਲ ਜਿਹੜੀ ਸੁਰੱਖਿਅਤ ਨਹੀਂ ਰਹਿ ਸਕੀ?
ਇੱਕ ਕਿੱਲਾ ਛੱਡ ਕੇ ਇੱਕ ਮਰਲੇ ਦੀ ਵੀ ਜਿਹੜੀ ਆ ਉਹ ਫਸਲ ਨਹੀਂ ਹੈਗੀ। ਜਿਹੜੇ ਸਾਡੇ ਅਸੀਂ ਖਾਣ ਲਈ ਅਨਾਜ ਰੱਖਦੇ ਹਾਂ, ਅਨਾਜ ਵੀ ਜਿਹੜਾ ਉਹ ਪਾਣੀ ਨੇ ਖਰਾਬ ਕਰਤਾ ਆ।
ਜਿਹੜਾ ਘਰ ਦੇ ਵਿੱਚ ਕਣਕ ਵਗੈਰਾ ਜਾਂ ਚੀਜ਼ਾਂ ਹੁੰਦੀਆਂ ਉਹ ਬਰਬਾਦ ਹੋ
ਘਰ ਦੇ ਵਿੱਚ ਹਾਂ ਕਣਕ, ਝੋਨਾ ਜੋ ਵੀ ਆਪਾਂ ਚੀਜ਼ ਰੱਖਦੇ ਉਹ ਵੀ ਖਤਮ ਹੋ ਗਿਆ ਆ। ਪਸ਼ੂਆਂ ਦਾ ਜਿਹੜੇ ਆ ਫੀਡ ਹੁੰਦੀ ਆ ਜਾਂ ਉਹਨਾਂ ਦਾ ਜੋ ਵੀ ਸਮਾਨ ਸੀ, ਟੋਟਲੀ ਸਿਰਫ ਆਪਣਾ ਆਪ ਲੈ ਕੇ ਹੀ ਇੱਥੋਂ ਜਿਹੜਾ ਬਾਹਰ ਜਾ ਸਕੇ ਆ। ਟਰੈਕਟਰ ਆ ਉਹ ਵੀ ਇੱਥੇ ਰਹਿ ਗਿਆ, ਜਨਰੇਟਰ, ਹਰ ਇੱਕ ਜੋ ਵੀ ਸਾਡੇ ਘਰ ਦੇ ਵਿੱਚ ਵਰਤੋਂ ਆਉਣ ਵਾਲਾ ਸਮਾਨ ਹੁੰਦਾ ਨਾ, ਕੁਛ ਨਹੀਂ ਨਿਕਲ ਸਕਿਆ।
ਗਈ। ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਮੇਰਾ ਬ੍ਰਦਰ ਆ, ਸਿਸਟਰ ਆ ਤੇ ਮਦਰ ਆ ਤੇ ਫਾਦਰ ਆ।
ਉਹ ਇਸ ਵੇਲੇ ਕਿੱਥੇ ਨੇ?
ਉਹ ਰਮਦਾਸ ਦੇ ਵਿੱਚ ਆ।
ਕੋਈ ਰਿਸ਼ਤੇਦਾਰੀ ਉੱਥੇ ਜਾਂ ਕਿਸੇ ਸੰਸਥਾ ਨੇ ਕੋਈ ਉਹਨਾਂ ਨੂੰ ਸੇਫ ਕਰਕੇ ਰੱਖਿਆ ਉੱਥੇ?
ਨਹੀਂ, ਉੱਥੇ ਨਾ ਅਸੀਂ ਕਿਰਾਏ 'ਤੇ ਲੈ ਕੇ ਨਾ ਮਕਾਨ, ਫਿਰ ਬ੍ਰਦਰ ਨੂੰ ਤੁਹਾਨੂੰ ਦੱਸਿਆ ਕਿ ਉਹਨੂੰ ਨਾ ਲੰਗਸ ਦੀ ਪ੍ਰੋਬਲਮ ਆ ਤੇ ਉਹਦੇ ਕਰਕੇ ਫਿਰ ਉਹਨੂੰ ਉੱਥੇ ਰੱਖਿਆ ਆ ਕਿ ਉਹਦੀ 24 ਘੰਟੇ ਜਿਹੜੀ ਆ ਉਹ ਆਕਸੀਜਨ ਮਸ਼ੀਨ ਚੱਲਦੀ ਰਹਿੰਦੀ ਆ।
ਹੁਣ ਬਾਈ ਜੀ, ਜਿਵੇਂ ਵੱਡੀ ਤਾਦਾਦ ਦੇ ਵਿੱਚ ਨੁਕਸਾਨ ਹੋ ਗਿਆ, 22 ਕਿੱਲਿਆਂ ਦੀ ਖੇਤੀ ਬਰਬਾਦ ਹੋ ਗਈ, ਘਰ ਦੀ ਵਰਤੋਂ ਵਾਲਾ ਸਾਜੋ ਸਮਾਨ ਬਰਬਾਦ ਹੋ ਗਿਆ, ਤਾਂ ਇਸੇ ਨੂੰ ਲੈ ਕੇ ਅੱਗੇ ਫਿਊਚਰ ਕੀ ਦੇਖਦੇ ਹੋ?
ਫਿਊਚਰ ਇਨਸਾਨ ਦੇ ਹੱਥ 'ਤੇ ਹੁੰਦਾ ਹੀ ਕੁਛ ਨਹੀਂ ਗਾ, ਇਹ ਤਾਂ ਉਹ ਅਕਾਲ ਪੁਰਖ ਦੀ ਰਜ਼ਾ ਆ। ਜੋ ਅਕਾਲ ਪੁਰਖ ਨੇ ਜੀਵ ਧਰਤੀ 'ਤੇ ਭੇਜਿਆ, ਜੋ ਉਹਦੇ ਕਰਮ ਆ, ਉਹਦੇ ਹਿਸਾਬ ਨਾਲ ਹੀ ਹੋਣਾ ਆ। ਬਾਕੀ ਜੋ ਵੀ ਆ ਉਹ, ਹਾਂ ਇੰਨਾ ਕੁ ਜ਼ਰੂਰ ਆਪਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ, ਸੰਸਥਾਵਾਂ ਨੇ, ਜਾਂ ਜਿਹੜੇ ਕਲਾਕਾਰ ਭਾਈਚਾਰਾ ਆ, ਜਾਂ ਜਿਹੜੇ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਆ, ਉਹਨਾਂ ਨੇ ਜੋ ਪੰਜਾਬ ਦਾ ਸਾਥ ਦਿੱਤਾ ਆ, ਉਹਦੇ ਅਸੀਂ ਰਿਣੀ ਆ।
ਕਿ ਜੇ ਉਹ ਸਾਥ ਨਾ ਦਿੰਦੇ ਤਾਂ ਸ਼ਾਇਦ ਜਿੰਨਾ ਪੰਜਾਬ ਪ੍ਰਭਾਵਿਤ ਹੋਇਆ ਆ ਤੇ ਉਹਨਾਂ 'ਚੋਂ ਚੰਦ ਹੀ ਜਿਹੜੇ ਆ ਬਚਦੇ ਆ, ਜਾਂ ਤਾਂ ਖੁਦਕੁਸ਼ੀਆਂ ਕਰ ਲੈਂਦੇ ਤੇ ਜਾਂ ਉਹ ਆਰਥਿਕਤਾ ਦੀ ਮਾਰ ਨਾ ਝੱਲਦੇ ਹੋਏ ਜਾਂ ਮੈਂਟਲੀ ਕਈ ਵਾਰੀ ਇਨਸਾਨ ਡਿਸਟਰਬ ਹੋ ਜਾਂਦਾ ਆ।
ਬਿਲਕੁਲ। ਤਾਂ ਬਾਈ ਜੀ, ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਵੀਰ ਜੀ, ਇੱਥੋਂ ਦੇ।
ਕੀ ਨਾਂ ਹੈ ਤੁਹਾਡਾ?
ਨਰਿੰਦਰ ਸਿੰਘ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਵੀਰ ਜੀ 16 ਕਿੱਲਿਆਂ ਦਾ ਝੋਨਾ ਸੀਗਾ, ਉਹ ਤਬਾਹ ਹੋ ਗਿਆ ਸੀ। ਤੇ ਹੋਰ ਵੀ ਮਤਲਬ ਤਕਰੀਬਨ ਬਰੇਤੀ ਪੈ ਗਈ ਕਈ ਥਾਵਾਂ 'ਚ। 3 ਕਿੱਲੇ ਮੇਰੇ ਕੋਲ ਪਾਰ ਸੀਗਾ, ਉੱਧਰ ਆਪਣਾ ਧੁੱਪ ਵਾਲਾ ਸਿਸਟਮ ਲੱਗਾ ਆ, ਬੰਨ ਤੋਂ ਖਲੋ ਕੇ ਵੇਖਦੇ ਸਾਰਾ ਕੁਝ ਲੱਭਣ ਡਿਆ, ਡੁੱਬਿਆ ਪਿਆ ਸਭ ਕੁਛ, ਤਹਿਸ ਨਹਿਸ ਹੋ ਗਿਆ ਆ। ਹੁਣ ਤਾਂ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਕੱਲ੍ਹ ਨੂੰ ਚਲੋ ਰਾਸ਼ਨ ਬਥੇਰਾ ਆ ਗਿਆ, ਹੁਣ ਇਹਨਾਂ ਜ਼ਿਮੀਂਦਾਰਾਂ ਦੀ ਸਾਰ ਲਈ ਜਾਏ ਵੀ ਜੇ ਮਿੱਟੀ ਦੀ ਲੋੜ ਆ, ਮਿੱਟੀ ਬੰਨ੍ਹ ਬੰਨੇ ਜਾਣ, ਜੇ ਡੀਜ਼ਲ ਦੀ ਲੋੜ ਪੈਣੀ। ਕਈ ਲੋਕ ਤਾਂ ਇਸ ਏਰੀਏ 'ਚ ਇੱਦਾਂ ਦੇ ਨੇ ਵੀ ਆਪਣੀ ਕਣਕ ਨਹੀਂ ਬੀਜ ਸਕਦੇ, ਇੰਨੇ ਕੁ ਮਤਲਬ ਮਾਤੜ ਲੋਕ ਨੇ।
ਤੁਹਾਡਾ ਇਕੱਲਾ ਖੇਤੀ ਤੇ ਗੁਜ਼ਾਰਾ ਚੱਲਦਾ?
ਹਾਂਜੀ ਵੀਰ ਜੀ, ਸਾਡਾ ਖੇਤੀ 'ਤੇ ਹੀ। ਅਸੀਂ ਦੋ ਬ੍ਰਦਰ ਹਾਂ, ਦੋਨਾਂ ਦਾ ਹੀ ਖੇਤੀ 'ਤੇ। ਉਹ ਵੀਰ ਵੱਡਾ ਜਿਹੜਾ ਉਹ ਗ੍ਰੰਥੀ ਆ, ਮਤਲਬ ਆਮ ਪਿੰਡਾਂ 'ਚ ਡਿਊਟੀ ਡਾਟੀ ਕਰਕੇ ਆਪਣਾ ਟਾਈਮ ਪਾਸ ਕਰਦਾ ਸੀਗਾ ਅਤੇ ਚਲੋ ਟਾਈਮ ਪਾਸ ਹੁੰਦਾ ਸੀ, ਪਰ ਜ਼ਿਆਦਾਤਰ ਨਿਰਭਰ ਅਸੀਂ ਖੇਤੀ 'ਤੇ ਹੀ ਹਾਂ।
ਤੁਹਾਡੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ?
ਮੇਰਾ ਬ੍ਰਦਰ ਆ, ਸਾਡੀ ਵਾਈਫਾਂ ਨੇ ਦੋਵਾਂ ਦੀਆਂ, ਮਤਲਬ ਬੱਚੇ ਨੇ ਅੱਗਿਓਂ, ਅਤੇ ਮਤਲਬ 8-10 ਜੀਅ ਹੈਗੇ ਆ ਅਸੀਂ, ਮਤਲਬ ਦੋਵਾਂ ਪਰਿਵਾਰਾਂ ਦੇ। ਹਾਂਜੀ।
ਜ਼ਿਮੀਂਦਾਰ ਬੰਦੇ ਦੀਆਂ ਖੇਤੀ ਦੇ ਬਹੁਤ ਸਾਰੀਆਂ ਆਸਾਂ ਹੁੰਦੀਆਂ ਨੇ, ਜਦੋਂ ਖੇਤੀ ਮਿੱਟੀ ਦੇ ਵਿੱਚ ਰਲ ਗਈ, ਤਬਾਹ ਹੋ ਗਈ ਅਤੇ ਜਿਹੜੀ ਜ਼ਮੀਨ ਦੇ ਵਿੱਚ ਅਗਾਂਹ ਖੇਤੀ ਕਰਨੀ ਸੀ ਉਹਦੇ ਵਿੱਚ 3-3 4-4 ਫੁੱਟ ਆ ਜਿਹੜੀ ਬਰੇਤੀ ਭਰ ਗਈ, ਤਾਂ ਇਸ ਚੀਜ਼ ਨੂੰ ਲੈ ਕੇ ਮਨ ਦੇ ਵਿੱਚ ਦੁੱਖ ਤੇ ਪੈਦਾ ਹੁੰਦਾ ਹੋਊਗਾ।
ਵੀਰ ਜੀ, ਮਨ ਤੇ ਦੁਖੀ ਹੁੰਦਾ ਹੀ ਆ। ਅਸੀਂ ਇਹੋ ਅਪੀਲ ਲੋਕਾਂ ਨੂੰ ਕਰਨੇ ਆ ਵੀ ਚਲੋ ਹੁਣ ਜ਼ਿਮੀਂਦਾਰਾਂ ਨੂੰ ਇਸ ਟਾਈਮ ਜ਼ਿਆਦਾਤਰ ਲੋੜ ਮਤਲਬ ਟਰੈਕਟਰਾਂ ਡੀਜ਼ਲ ਦੀ ਆ। ਅਸੀਂ ਕਹਿੰਦੇ ਵੀ ਹਰੇਕ ਇਹਦੀ ਮਦਦ ਹੋਣੀ ਚਾਹੀਦੀ, ਜੋ ਗਰਾਊਂਡ ਲੈਵਲ 'ਤੇ ਆ ਉਹੋ ਹੀ ਹੋਣਾ ਚਾਹੀਦਾ ਆ। ਕਈ ਇੱਦਾਂ ਦੇ ਲੋਕ ਨੇ ਜਿਨ੍ਹਾਂ ਦਾ ਕੋਈ ਧੇਲੇ ਦਾ ਨੁਕਸਾਨ ਨਹੀਂ ਹੋਇਆ, ਉਹ ਕਿੰਨੀ ਕਿੰਨੀ ਮਦਦ ਲੈ ਗਏ ਨੇ ਲੋਕਾਂ ਤੋਂ, ਕਿਸੇ ਦਾ ਘਰ ਵਿਖਾ ਕੇ, ਕਿਸੇ ਦਾ ਕੁਛ ਵਿਖਾ ਕੇ। ਅਸੀਂ ਆਉਂਦੇ ਹਾਂ ਵੀ ਚਲੋ ਹਰੇਕ ਕਿਸੇ ਦੀ ਬਣਦੀ ਜਾਇਜ਼ ਮਦਦ ਹੋਣੀ ਚਾਹੀਦੀ ਗਰਾਊਂਡ ਲੈਵਲ 'ਤੇ।
ਤਾਂ ਬਾਈ ਜੀ, ਖਾਸ ਤੌਰ 'ਤੇ ਜਦੋਂ ਪਾਣੀ ਕਿਸੇ ਜਗ੍ਹਾ 'ਤੇ ਪੈਦਾ ਹੋ ਜਾਂਦਾ, ਕਿਉਂਕਿ ਅਸੀਂ ਵੀ ਕਵਰੇਜ ਕੀਤਾ ਤਾਂ ਬਹੁਤ ਸਾਰੀ ਬਦਬੂ, ਪਾਣੀ ਕਾਲਾ ਹੋ ਚੁੱਕਾ ਹੈ, ਬਦਬੂ ਆ ਰਹੀ ਹੈ, ਤਾਂ ਇਸੇ ਚੀਜ਼ ਨੂੰ ਲੈ ਕੇ ਜਦੋਂ ਪਾਣੀ ਖੜ੍ਹ ਜਾਂਦਾ ਤਾਂ ਬਿਮਾਰੀਆਂ ਦਾ ਖਦਸ਼ਾ ਪੈਦਾ ਹੋ ਜਾਂਦਾ ਕਿ ਬਿਮਾਰੀਆਂ ਹੋਣਗੀਆਂ ਅੱਗੇ।
ਬਿਮਾਰੀਆਂ ਦਾ ਖਦਸ਼ਾ ਤਾਂ ਵੱਧ ਜਾਂਦਾ ਆ। ਜਿਸ ਸਮੇਂ ਪਾਣੀ ਆਏ ਨੂੰ 3-4 ਦਿਨ ਹੋਏ ਆ ਅਤੇ ਅਸੀਂ ਡੇਲੀ ਇੱਧਰ ਆਉਂਦੇ ਹਾਂ ਕਿ ਆਪਣੇ ਪਸ਼ੂ ਵਗੈਰਾ ਵੇਖਣ ਲਈ, ਅਤੇ ਸਾਡੇ ਸਿਰਫ ਪਾਣੀ ਦੇ ਵਿੱਚ ਲੰਘਣ ਕਰਕੇ ਹੀ ਸਕਿਨ ਦੇ ਉੱਪਰ ਨਾ ਬੜੇ ਰੈਸ਼ਸ ਜਿਹੇ ਹੋ ਗਏ ਸੀ ਅਤੇ ਸਕਿਨ ਖਰਾਬ ਹੋ ਗਈ ਸੀ, ਗਲਣ ਲੱਗ ਪਈ ਸੀ। ਅਤੇ ਇਹ ਅਗਾਂਹ ਅਗਾਂਹ 'ਤੇ ਚੀਜ਼ਾਂ ਜਿਹੜੀਆਂ ਵਧਣੀਆਂ ਆ, ਜਿਸ ਤਰ੍ਹਾਂ ਮਲੇਰੀਆ ਵਗੈਰਾ ਬਿਮਾਰੀ ਆ ਜਾਂਦੀ ਹੈ, ਡੇਂਗੂ ਹੋ ਜਾਂਦਾ ਆ, ਅਤੇ ਇਹਨਾਂ ਤੋਂ ਬੜਾ ਧਿਆਨ ਰੱਖਣ ਦੀ ਲੋੜ ਆ। ਇੱਕ ਤਾਂ ਖੜ੍ਹੇ ਪਾਣੀ ਦੀ ਬਦਬੂ ਆ ਜਾਂਦੀ ਆ, ਫਸਲ ਮਰੀ ਦੀ ਬਦਬੂ ਆ, ਫਿਰ ਜਿਹੜੇ ਜੀਵ ਜੰਤੂ ਤਬਾਹ ਹੋਏ ਆ, ਖਤਮ ਹੋਏ ਆ, ਉਹਨਾਂ ਦੀ ਬਦਬੂ ਆ। ਚਾਰ ਚੁਫੇਰੇ ਸਿਰਫ ਬਦਬੂ ਹੀ ਬਦਬੂ ਆ।
ਤਾਂ ਕੀ ਲੱਗਦਾ ਕਿ ਮੁੜ ਵਸੇਬੇ ਨੂੰ ਲੈ ਕੇ ਆਪਣੇ ਭਾਈਚਾਰੇ ਨੂੰ ਖੜ੍ਹਿਆਂ ਕਿੱਦਾਂ ਕੀਤਾ ਜਾ ਸਕਦਾ ਹੈ?
ਇਹ ਤੇ ਜਿਸ ਤਰ੍ਹਾਂ ਸਾਡੇ NRI ਵੀਰ ਆ ਜਾਂ ਜਿਹੜੇ ਸਹਿੰਦੀਆਂ ਫਰਮਾਂ ਨੇ, ਸੰਸਥਾਵਾਂ ਨੇ, ਇਹਨਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਕੰਮ ਕਰਨਾ ਚਾਹੀਦਾ ਆ। ਅੱਡੋ ਪਾਟੀ ਕੰਮ ਨਹੀਂ ਕਰਨਾ ਚਾਹੀਦਾ, ਚਾਹੇ ਉਹ ਖਾਲਸਾ ਏਡ ਆ, ਗਲੋਬਲ ਸਿੱਖ ਆ, SGPC ਆ, ਜਿੰਨੇ ਵੀ ਸਾਡੇ ਅੱਗੇ, ਇਹਨਾਂ ਨੂੰ ਸਾਰਿਆਂ ਨੂੰ ਇੱਕ ਟੇਬਲ 'ਤੇ ਬੈਠ ਕੇ ਹਰ ਇੱਕ ਚੀਜ਼ ਦਾ ਵਿਚਾਰ ਵਟਾਂਦਰਾ ਕਰਕੇ ਕਿੱਥੇ ਲੋੜ ਆ, ਕਿੰਨੀ ਲੋੜ ਆ, ਉਸ ਹਿਸਾਬ ਦੇ ਨਾਲ ਕਰਨਾ ਚਾਹੀਦਾ ਹੈ, ਇਕੱਲਿਆਂ ਨਹੀਂ ਕਰਨਾ ਚਾਹੀਦਾ।
ਬਿਲਕੁਲ। ਬਾਈ ਜੀ, ਜੇ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਤਾਂ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਕਰਨਾ ਚਾਹੁੰਦਾ ਹੋਵੇ, ਤੁਸੀਂ ਆਪਣਾ ਸੰਪਰਕ ਨੰਬਰ, ਐਡਰੈਸ ਦੱਸ ਦਿਓ ਸਾਰਾ ਕੁਝ।
ਪਿੰਡ ਸਾਡਾ ਧਰਮਕੋਟ ਪੱਤਣ ਆ ਅਤੇ ਨੰਬਰ ਆ 9878399084, ਇਹ ਮੇਰਾ ਨੰਬਰ ਆ।
ਬਿਲਕੁਲ। ਤਾਂ ਇਹ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇੱਧਰਲੇ ਪਾਸੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਬਾਹਰ ਤੋਂ ਸਾਂਝੀਆਂ ਕਰਦੇ ਹਾਂ ਤੇ ਖਾਸ ਤੌਰ ਤੇ ਜਿਹੜੇ ਗਰਾਊਂਡ ਤੇ ਵਿਚਰਨ ਵਾਲੇ ਲੋਕ ਨੇ ਉਹਨਾਂ ਦਾ ਵੀ ਜ਼ਿਕਰ ਹੋ ਰਿਹਾ, ਕਿਉਂਕਿ ਬਹੁਤ ਵੱਡੀਆਂ ਭੂਮਿਕਾ ਵੱਖ-ਵੱਖ ਸੰਸਥਾਵਾਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਨਿਭਾਈ ਜਾ ਰਹੀ ਹੈ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਜਿਹੜੇ ਪ੍ਰਚਾਰਕ ਸਾਹਿਬਾਨ ਗਰਾਊਂਡ ਤੇ ਕੰਮ ਕਰਦੇ ਹੋਏ ਨਜ਼ਰ ਆ ਰਹੇ ਆ, ਸੁਖਪ੍ਰੀਤ ਸਿੰਘ ਨੇ, ਉਹਨਾਂ ਦੇ ਨਾਲ ਹੋਰ ਸਹਿਯੋਗੀ ਸਾਥੀ ਨੇ। ਗੱਲਬਾਤ ਕਰਦੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਬਾਈ ਜੀ, ਜਿਵੇਂ ਇਹ ਪਰਿਵਾਰ ਦੇ ਹਾਲਾਤ ਦੇਖੇ ਆ ਤਾਂ ਇਸੇ ਨੂੰ ਲੈ ਕੇ ਬਹੁਤ ਸਾਰੇ ਪਰਿਵਾਰਾਂ ਦੀ ਅਜਿਹੀ ਦਰਦਨਾਕ ਦਾਸਤਾਨ ਆ, ਤਾਂ ਕੀ ਲੱਗਦਾ ਕਿ ਇਸ ਵੇਲੇ ਚੁਣੌਤੀਆਂ ਕਿੱਦਾਂ ਲੱਗਦੀਆਂ ਤੁਹਾਨੂੰ?
ਸੋ ਵੀਰ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਦਾ ਜਿਹੜਾ ਫੈਸਲਾ ਹੈ, ਫਰਮਾਨ ਹੈ, ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾ ਕੇ। ਇਸ ਵੇਲੇ ਸਿੱਖ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਲੋੜਵੰਦ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਵੱਡੇ ਪੱਧਰ 'ਤੇ ਲੱਗੀ ਹੋਈ ਹੈ। ਸੋ ਉਸੇ ਲੜੀ ਤਹਿਤ ਅਸੀਂ ਵੀ ਇਸ ਨਗਰ ਦੇ ਵਿੱਚ ਆਏ ਸੀ ਸੇਵਾ ਦੇ ਲਈ, ਔਰ ਜਿਹੜੀ ਚੁਣੌਤੀ ਹੈ ਇੱਥੋਂ ਦੀ ਸੰਗਤ ਨੂੰ, ਇਹ ਵੱਡੀ ਚੁਣੌਤੀ ਆਈ ਹੈ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ, ਸਾਡੇ ਸਿੱਖ ਭਰਾਵਾਂ ਨੂੰ, ਕਿ ਉਹਨਾਂ ਦੀ ਫਸਲ ਦੇ ਵਿੱਚ ਕਿੱਡੇ ਵੱਡੇ ਪੱਧਰ 'ਤੇ ਰੇਤਾ ਆ ਚੁੱਕਾ ਹੈ ਔਰ ਕਿੰਨੇ ਪਸ਼ੂ ਜਿਹੜੇ ਆ ਉਹਨਾਂ ਦੇ ਰੁੜ ਚੁੱਕੇ ਨੇ, ਪਸ਼ੂ ਮਰ ਚੁੱਕੇ ਨੇ। ਜਿਹੜੀ ਥਾਂ 'ਤੇ ਆਪਾਂ ਇਸ ਵੇਲੇ ਖੜ੍ਹੇ ਹਾਂ, ਜਿਹੜੀ ਲੋਕੇਸ਼ਨ 'ਤੇ ਆਪਾਂ ਇਸ ਵੇਲੇ ਖੜ੍ਹੇ ਹਾਂ, ਇੱਥੇ ਕਿੰਨੀ ਬਦਬੂ ਆ ਰਹੀ ਹੈ, ਕਿੱਡੀ ਗੰਦਗੀ ਆ ਰਹੀ ਆ ਅਤੇ ਕਿੰਨੇ ਇੱਥੇ ਰਾਹ 'ਚ ਪਸ਼ੂ ਮਰੇ ਹੋਏ ਨੇ। ਸੋ ਹੁਣ ਜਿਹੜਾ ਵੇਲਾ ਹੈ, ਉਹ ਵਕਤ ਹੈ ਗੁਰੂ ਕੇ ਸਿੱਖਾਂ ਨੂੰ ਇਕੱਠੇ ਹੋਣ ਦਾ। ਸਾਡੇ ਸਾਰੇ ਹੀ ਜਿਹੜੀਆਂ ਵੀ ਸਿੱਖ ਸੰਗਤਾਂ ਨੇ, ਉਹਨਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਿਹੜਾ ਆਪਣਾ ਦਸਵੰਧ ਦੇਣਾ ਹੈ ਜਾਂ ਲੋੜਵੰਦ ਦੀ ਮਦਦ ਕਰਨੀ ਹੈ, ਉਹ ਤੋਂ ਪਹਿਲਾਂ ਇੱਕ ਵਾਰ ਤੁਸੀਂ ਆਪਣੀਆਂ ਨੰਗੀਆਂ ਅੱਖਾਂ ਦੇ ਨਾਲ ਸਰਵੇ ਕਰੋ। ਸਰਵੇ ਕਰਕੇ ਜਿੱਥੇ ਤੁਹਾਨੂੰ ਲੱਗਦਾ ਹੈ ਵੀ ਇੱਥੇ ਲੋੜ ਹੈ, ਉੱਥੇ ਤੁਸੀਂ ਆਪਣੀ ਦਸਵੰਧ ਦੀ ਜਿਹੜੀ ਭੇਟਾ ਉਹ ਦਿਓ।
ਤੁਸੀਂ ਪਿੰਡਾਂ ਦੇ ਵਿੱਚ ਸਰਵੇ ਕਰ ਰਹੇ ਹੋ ਤੇ ਖਾਸ ਤੌਰ ਤੇ ਹੁਣ ਜਿਹੜੀਆਂ ਭਵਿੱਖ ਦੀਆਂ ਚੁਣੌਤੀਆਂ ਨੇ, ਖਾਸ ਤੌਰ ਤੇ ਕਿਰਤੀ ਭਾਈਚਾਰੇ ਦੇ ਸਨਮੁਖ, ਉਹ ਚਾਹੇ ਖੇਤਾਂ ਦੇ ਵਿੱਚ ਜ਼ਮੀਨਾਂ ਦੇ ਵਿੱਚ ਬਰੇਤੀ ਭਰਨ ਦਾ ਹੋਵੇ ਤਾਂ ਉਸੇ ਨੂੰ ਪੱਧਰ ਕਰਨ ਨੂੰ ਲੈ ਕੇ, ਜਾਂ ਇਹਦੇ ਨਾਲ ਜਿਹੜੇ ਲੋਕਾਂ ਦੇ ਕੰਮਕਾਜ ਖਤਮ ਹੋ ਗਏ, ਲੱਗਦਾ ਨਹੀਂ ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਕੋਈ ਨਾ ਕੋਈ ਸਟੈਂਡ ਕਰਨ ਦੀ ਜ਼ਰੂਰਤ ਆ?
ਬਿਲਕੁਲ ਜੀ, ਬਿਲਕੁਲ। ਇਸ ਵੇਲੇ ਇਸ ਭਰਾਵਾਂ ਦੇ ਨਾਲ ਖੜਨ ਦੀ ਬੜੀ ਵੱਡੀ ਜ਼ਰੂਰਤ ਆ। ਸੋ ਸਾਡੇ ਕੋਲ, ਅਸੀਂ ਵੀ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਅਸੀਂ ਸਾਰੇ ਵਲੰਟੀਅਰ ਸਿੰਘ ਹਾਂ, ਅਸੀਂ ਟੀਮਾਂ ਬਣਾ ਕੇ ਆਪਣਾ ਕੰਮ ਕਰ ਰਹੇ ਹਾਂ ਔਰ ਉਸ ਦੇ ਵਿੱਚ ਅਸੀਂ ਜੋ ਵੀ ਲੋੜੀਂਦੀ ਰਿਕੁਆਇਰਮੈਂਟ ਆ, ਜੋ ਵੀ ਸੰਗਤ ਦੀ ਮੰਗ ਹੈ, ਜਿਸ ਤਰ੍ਹਾਂ ਮੰਜੇ, ਬਿਸਤਰੇ, ਕੱਪੜੇ, ਰਾਸ਼ਨ, ਹੈ ਨਾ, ਇਹ ਚੀਜ਼ਾਂ ਜਿਸ ਥਾਂ 'ਤੇ ਹਜੇ ਨਹੀਂ ਪਹੁੰਚੀਆਂ, ਕੁਝ ਅਜਿਹੀਆਂ ਲੋਕੇਸ਼ਨਾਂ ਹੈਗੀਆਂ ਨੇ ਜਿੱਥੇ ਹਜੇ ਇਹ ਚੀਜ਼ਾਂ ਨਹੀਂ ਪਹੁੰਚੀਆਂ। ਕੁਝ ਥਾਵਾਂ 'ਤੇ ਤਾਂ ਸਿੱਖ ਸੰਗਤ ਨੇ ਹੜ੍ਹ ਹੀ ਲਾ ਦਿੱਤੇ ਲੰਗਰਾਂ ਦੇ।
ਕਿਹੜੀਆਂ ਕਿਹੜੀਆਂ ਜਗ੍ਹਾ ਹੈਗੀਆਂ ਨੇ ਜਿੱਥੇ ਪਹੁੰਚ ਨਹੀਂ ਸਕੇ ਲੋਕ?
ਜੀ, ਅਜਿਹੇ ਮਤਲਬ ਕੋਠੇ ਨੇ ਜਿਨ੍ਹਾਂ ਨੂੰ ਢਾਣੀਆਂ ਕਹਿ ਦਿੰਦੇ ਨੇ, ਮਾਲਵੇ ਦਾ ਸ਼ਬਦ ਵਰਤਦੇ ਆ, ਕੋਠੇ ਖੇਤਾਂ ਦੇ ਵਿੱਚ, ਢਾਣੀਆਂ ਦੇ ਵਿੱਚ ਜਿਹੜੇ ਘਰ ਨੇ, ਉੱਥੇ ਹਜੇ ਜਿਹੜਾ ਮਤਲਬ ਲੋੜੀਂਦੀ ਸਮੱਗਰੀ ਆ।
ਕਿਹੜੇ ਕਿਹੜੇ ਪਿੰਡਾਂ ਦੀਆਂ ਢਾਣੀਆਂ ਜਾਪਦੀਆਂ?
ਉਹ ਮਤਲਬ ਜਿੱਦਾਂ ਇੱਥੇ ਆਪਾਂ ਧਰਮਕੋਟ ਪੱਤਣ ਦੇ ਕੋਠਿਆਂ ਦੇ ਵਿੱਚ ਖੜ੍ਹੇ ਹਾਂ, ਅੱਗੇ ਰੱਤੜ ਛੱਤੜ ਦਾ ਇਲਾਕਾ ਆ ਜਾਂ ਗੋਲਾ ਢੋਲਾ ਆ, ਅਜਿਹੇ ਜਿਹੜੇ ਇੱਥੇ ਕਾਫੀ ਪਿੰਡ ਨੇ ਜਿਹੜੇ ਲੋਕ ਢਾਣੀਆਂ ਦੇ ਵਿੱਚ ਰਹਿੰਦੇ ਨੇ, ਉਹਨਾਂ ਪਰਿਵਾਰਾਂ ਦੀ ਜਿਹੜੀ ਖਾਸ ਕਰਕੇ ਸਿੱਖ ਪਰਿਵਾਰਾਂ ਦੀ ਸਾਨੂੰ ਸਾਰ ਲੈਣ ਦੀ ਬੜੀ ਜ਼ਰੂਰਤ ਹੈ।
ਰਸਤੇ ਟੁੱਟ ਜਾਣ ਕਰਕੇ ਉੱਥੇ ਅਪਰੋਚ ਨਹੀਂ ਹੋ
ਅਪਰੋਚ ਨਹੀਂ ਹੋਈ। ਹਾਂ, ਸਿੱਖ ਸੰਗਤ ਕੋਸ਼ਿਸ਼ ਬਹੁਤ ਕਰ ਰਹੀ ਆ, ਪਰ ਰਸਤੇ ਟੁੱਟੇ ਕਾਰਨ ਨਾ ਤਾਂ ਕੋਈ ਸਾਧਨ ਆ ਰਿਹਾ ਹੈ ਤੇ ਨਾ ਕੋਈ ਹੋਰ ਹੀਲਾ ਵਸੀਲਾ। ਜਿਹੜੇ ਗੁਰੂ ਕੇ ਪਿਆਰੇ ਤਹੱਈਆ ਕਰਕੇ ਆਉਂਦੇ ਨੇ, ਉਹਨਾਂ ਨੂੰ ਪੈਦਲ ਹੀ ਆਉਣਾ ਪੈਂਦਾ। ਕੱਪੜੇ ਵੀ ਤਕਰੀਬਨ ਉਹਨਾਂ ਦੇ ਖਰਾਬ ਹੋ ਜਾਂਦੇ ਆ, ਦਸਤਾਰਾਂ ਵਗੈਰਾ ਦਾ ਵੀ ਜਿਹੜਾ ਹਾਲ ਆ ਉਹ ਮਤਲਬ ਬੁਰਾ ਹੋ ਜਾਂਦਾ ਹੈ, ਭੈੜੀਆਂ ਹੋ ਜਾਂਦੀਆਂ ਨੇ, ਗੰਦੀਆਂ ਹੋ ਜਾਂਦੀਆਂ ਨੇ। ਇਸ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੱਡੇ ਪੱਧਰ 'ਤੇ ਅੱਜ ਭਾਈ ਪੰਜਾਬ ਦੇ ਲੋਕਾਂ ਨੇ ਜਿਹੜਾ ਕੰਮ ਕੀਤਾ ਹੈ ਉਹ ਬਾ ਕਮਾਲ। ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੇ ਬਾ ਕਮਾਲ ਸੇਵਾ ਕੀਤੀ ਹੈ ਤੇ ਇਹ ਜਿਹੜੀ ਸੇਵਾ ਹੈ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਉਹਨਾਂ ਵੀਰਾਂ ਦੀ, ਉਹਨਾਂ ਭਰਾਵਾਂ ਦੀ ਸਫਲ ਕਰਨਗੇ ਜਿਹੜੇ ਤਨ ਮਨ ਧਨ ਦੇ ਨਾਲ ਇਹਨਾਂ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਇਹ ਸਾਡੇ ਆਪਣੇ ਲੋਕ ਨੇ।
ਬਿਲਕੁਲ। ਤਾਂ ਇੱਧਰਲੇ ਪਾਸੇ ਬਾਈ ਜੀ, ਇਹ ਜਿਹੜੀ ਤੁਹਾਡੀ ਕਾਰ ਹੈ ਇਹ ਪਾਣੀ ਦੇ ਵਿੱਚ ਖੜੀ ਹੋਣ ਕਰਕੇ ਬਿਲਕੁਲ ਗਲਦੀ ਹੋਈ ਨਜ਼ਰ ਆ ਰਹੀ ਹੈ, ਇਹਨੂੰ ਕੋਈ ਕੱਢਣ ਦਾ ਯਤਨ ਨਹੀਂ ਕੀਤਾ ਤੁਸੀਂ?
ਇਹ ਕੱਢ ਕੇ ਲੈ ਕੇ ਕਿੱਥੇ ਜਾਣੀ ਆ? ਤੁਸੀਂ ਪਿੱਛੋਂ ਵੇਖ ਸਕਦੇ ਜੇ ਸੜਕਾਂ ਬਿਲਕੁਲ ਖਰਾਬ ਹੋਈਆਂ ਆ। ਜਿੰਨਾ ਚਿਰ ਪਿੱਛੋਂ ਰੋਡ ਨਹੀਂ ਸਹੀ ਹੁੰਦੇ, ਓਨਾ ਚਿਰ ਨਾ ਤੇ ਅਸੀਂ ਇਹਨੂੰ ਕਿਤੇ ਕੱਢ ਸਕਦੇ ਹਾਂ ਤੇ ਨਾ ਕੋਈ ਮਕੈਨਿਕ ਹੀ ਐਡੀ ਦੂਰੋਂ ਆ ਕੇ ਇਸ ਚੀਜ਼ ਦੀ ਰਿਪੇਅਰ ਕਰ ਸਕਦਾ ਹੈ।
ਇਹ ਰੁਪਈਆ ਰੁਪਈਆ ਕਰਕੇ ਬਣਾਈਆਂ ਘਰ ਦੀਆਂ ਚੀਜ਼ਾਂ ਸੀ, ਅੱਜ ਲੱਗਦੀਆਂ ਕਿ ਤੁਹਾਡੀਆਂ ਅੱਖਾਂ ਸਾਹਮਣੇ ਇਹ ਗਲਦੀਆਂ ਹੋਈਆਂ ਨਜ਼ਰ ਆਈਆਂ।
ਬਿਲਕੁਲ ਜੀ, ਬੇਵੱਸ ਆ, ਕੁਛ ਕਰ ਨਹੀਂ ਸਕਦੇ ਇਸ ਚੀਜ਼ ਲਈ।
ਤਾਂ ਇਹ ਤਰਾਸਦੀ ਹੈ ਇਹਨਾਂ ਲੋਕਾਂ ਦੀ, ਕਿਉਂਕਿ ਜਦੋਂ ਅਸੀਂ ਪੰਜਾਬ ਦੇ ਲੋਕਾਂ ਦੀ, ਕਿਰਤੀ ਲੋਕਾਂ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਪਾਈ ਪਾਈ ਜੋੜ ਕੇ ਘਰ ਵਾਲੀਆਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ ਤੇ ਗਰਾਊਂਡ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਆ। ਔਰ ਖਾਸ ਤੌਰ ਤੇ ਇਹ ਰਾਵੀ ਦੇ ਭਾਰਤ ਤੇ ਪਾਕ ਦੇ ਬਾਰਡਰ ਦੇ ਉੱਪਰ ਰਾਵੀ ਦੇ ਮੱਥੇ ਲੱਗਦਾ ਹੋਇਆ ਪਿੰਡ ਹੈ ਤੇ ਉੱਥੇ ਦੇ ਢਾਣੀਆਂ ਦੇ ਰੂਪ ਦੇ ਵਿੱਚ ਜਾਂ ਜਿਹੜੇ ਡੇਰਿਆਂ ਦੇ ਰੂਪ ਦੇ ਵਿੱਚ ਲੋਕ ਬੈਠੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਅੱਗੇ ਵੀ ਤਮਾਮ ਸਾਰੀ ਕੋਸ਼ਿਸ਼ ਰਹੇਗੀ ਕਿ ਗਰਾਊਂਡ ਦੇ ਹਾਲਾਤ ਤੁਹਾਡੇ ਨਾਲ ਲੈ ਕੇ ਹਾਜ਼ਰ ਹੋ ਸਕੀਏ ਤੇ ਖਾਸ ਤੌਰ ਤੇ ਜਿਹੜੀ ਇਸ ਵਕਤ ਕਿਰਤੀ ਭਾਈਚਾਰੇ ਦੇ ਸਾਹਮਣੇ ਚੁਣੌਤੀ ਇਹ ਕਿ ਉਹਨਾਂ ਦੇ ਖੇਤਾਂ ਦੇ ਵਿੱਚ 4-4 ਫੁੱਟ ਬਰੇਤੀ ਭਰ ਚੁੱਕੀ ਹੈ ਤੇ ਇਸੇ ਦੇ ਮੱਦੇਨਜ਼ਰ ਜਿਹੜਾ ਵੀ ਕੋਈ ਸੇਵਾ ਕਰਨੀ ਚਾਹੁੰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਵੱਲੋਂ ਕਾਰਜ ਸ਼ੁਰੂ ਕੀਤੇ ਜਾਣਗੇ। ਜਿਹੜੇ ਧੁੱਸੀ ਬੰਨ ਨੇ ਉਹ ਟੁੱਟੇ ਹੋਏ ਨੇ, ਉਹਨਾਂ ਨੂੰ ਪੂਰਨ ਦਾ ਯਤਨ ਕੀਤਾ ਜਾਵੇਗਾ। ਉੱਥੇ ਮਿੱਟੀ ਦੀ ਲੋੜ ਪਏਗੀ, ਟਰੈਕਟਰ ਟਰਾਲੀਆਂ ਦੀ ਲੋੜ ਪਏਗੀ ਔਰ ਜ਼ਮੀਨਾਂ ਨੂੰ ਪੱਧਰ ਕਰਨ ਵਾਸਤੇ ਟਰੈਕਟਰਾਂ ਦੀ, ਡੀਜ਼ਲ ਦੀ ਜ਼ਰੂਰਤ ਪਵੇਗੀ, ਸੰਦਾਂ ਦੀ ਜ਼ਰੂਰਤ ਪਵੇਗੀ। ਔਰ ਬਹੁਤ ਸਾਰੀਆਂ ਉਮੀਦਾਂ ਨੇ ਪੰਜਾਬ ਦੇ ਉਹਨਾਂ ਲੋਕਾਂ ਤੋਂ ਕਿ ਆਪਣੇ ਭਾਈਚਾਰੇ ਦੀ ਮਦਦ ਕਰਨ ਵਾਸਤੇ ਇਸੇ ਤਰੀਕੇ ਦੇ ਨਾਲ ਪਹਿਲ ਕਦਮੀ ਕੀਤੀ ਜਾਵੇਗੀ, ਜਿਵੇਂ ਪਹਿਲਾਂ ਪੰਜਾਬ ਦੇ ਕਿਰਤੀ ਲੋਕਾਂ ਦੇ ਵੱਲੋਂ ਕਿਰਤੀ ਲੋਕਾਂ ਦੀ ਬਾਂਹ ਫੜਨ ਵਾਸਤੇ ਕੀਤੀ ਗਈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।